ਲਓ ਬਈ, ਬਾਈ ਨੇ ਬੱਕਰੇ ਦਾ ਮੰਗਿਆ ਅੱਠ ਹਜ਼ਾਰ ਤੇ ਬੱਕਰੀ ਲਈ ਸੀ ਦੋ ਬੱਚਿਆਂ ਵਾਲੀ ਤੇ ਆ ਬੱਕਰਾ ਇਹ ਵੇਚਣ ਆਇਆ ਬਾਈ। ਹਾਂ ਬਾਈ, ਤੂੰ ਲਾਇਆ ਹੈ ਗੋਰਿਆ?
ਨਹੀਂ ਨਹੀਂ ਠੀਕ ਹੈ।
ਹਾਂ, ਨਹੀਂ ਨਹੀਂ, ਮੈਂ ਨਹੀਂ ਲਾਇਆ, ਪਹਿਲਾਂ ਲਾਏ।
ਸੱਦ ਉਹਨੂੰ ਫਿਰ ਪਾਈਏ।
ਬਸ ਆਇਆ ਤਾਇਆ, ਲੈ ਲਿਆ ਬੱਕਰਾ ਤੇਰੇ ਨੂੰ ਲੈ ਤਾ
ਡਾਲਾ ਜਿਹਾ ਵੇਂਦੇ ਵਧੀਆ ਲੱਗਦਾ ਹੁੰਦਾ, ਤਾਂ ਨੂੰ ਚੱਕ ਕੇ ਸੁੱਟਦਾ।
ਹੈ।
ਡਾਲਾ ਜਿਹਾ ਮੈਂ ਥੱਲੇ ਚੱਕ ਕੇ ਮਾਰ ਤੇ ਆਪ ਹੀ ਅੰਦਰ ਵੜ, ਥੱਲੇ ਵੜ ਜਾਂਦਾ।
ਹਾਂ, ਉਧਰ ਬਰਾਬਰ ਹੋ।
ਦੇ ਪੈਸੇ ਬਾਈ ਨੂੰ, ਪੰਤਾਲੀ ਸੌ ਰੁਪਈਆ ਦੇ ਦੇ ਤੇ ਲਿਖਾਈ ਕਰਾ ਦੇ।
ਚੱਕ ਪਹਿਲੀਆਂ 'ਚ ਨੀਰਾ ਪਾਤਾ ਉਹਨੇ ਤਾਂ।
ਹਾਂ
ਮੈਂ ਤਾਂ ਲੈ ਗਿਆ।
ਅਸੀਂ ਤੂੰ ਤਾਂ ਹੈ ਨਹੀਂ ਸੀ, ਅਸੀਂ ਸੌਦਾ ਕਰਤਾ ਤੇਰੇ ਮਗਰੋਂ।
ਨਾ
ਬਾਈ ਆਂਦਾ ਮੈਂ ਪੰਜ ਤੋਂ ਰੁਪਈਆ ਨਹੀਂ ਘੱਟ ਦੇਣਾ, ਅਸੀਂ ਲਿਖਾਈ ਪਾ ਲਿਖਾਈ ਪਾਤੀ। ਪੰਤਾਲੀ ਸੌ ਬਾਈ ਨੂੰ ਤਰਦਾ ਦੇ ਦਿਆਂਗੇ ਤੇ ਲਿਖਾਈ ਉਧਰ ਬਾਬਾ ਬਾਪੂ ਕਰਾ ਦੂਗਾ। ਲਾ ਵੀ ਅੰਕਲ ਟੇਕ ਨੂੰ ਲੈਤਾ ਇਹ ਬੱਕਰਾ।
ਦੁੱਧ ਤੇਰੇ ਕੋਲ ਬੱਕਰੀ ਹੈਗੀ, ਉਹਦਾ ਚੰਗਾ ਦਿਆ ਕਰੀ ਚੰਗਾ।
ਦੁੱਧ ਤਾਂ ਜੇ ਨਾ ਵੀ ਚੁੰਗੂਗਾ ਤਾਂ ਇਹਨੂੰ ਹੁਣ ਪੱਠੇ ਖਾਂਦਾ ਹੋਣਾ।
ਖਾਂਦਾ ਪੱਠੇ ਪਰਵਾਹ ਉਹਦਾ ਸਾਡੇ ਚੋਂਦੇ ਨੇ ਕਰਕੇ ਪਈ ਜਾਂਦੀ।
ਹਾਂਜੀ, ਕਰਤਾ ਜੀ, ਕਰਤਾ
ਲਿਖਾਈ ਕਰਾ।
ਲਿਖਾਈ। ਫਿਰ ਉਹ ਉਹ ਮੰਨਦਾ ਨਹੀਂ ਸੀ, ਪੰਜ ਤੋਂ ਨਹੀਂ ਘਟਦਾ ਸੀ।
ਪੰਜ ਸੌ ਦੇ ਲਿਖਣਾ ਨਹੀਂ, ਲਿਖਣਾ ਹੀ ਨਹੀਂ ਆਪਾਂ।
ਹਾਂ,
ਨਾ ਹੀ ਲਿਖੋ, ਪੰਜ ਸੌ ਦੇ ਦੇ।
ਲਓ ਵੀ ਆਹ ਬੱਕਰਾ ਬਾਈ ਨੂੰ ਲੈਤਾ, ਅੰਕਲ ਟੇਕੇ ਨੂੰ ਲੈਤਾ ਤੇ ਬਾਈ ਦਾ ਪਿੰਡ ਆ ਹਰੀਕੇ ਕਲਾਂ। ਤੇ ਬਾਈ ਧੰਨਵਾਦ ਤੇਰਾ ਜਿਹੜਾ ਸਾਡੇ ਆਖੇ ਲੱਗ ਗਿਆ ਤੂੰ, ਬਹੁਤ ਬਹੁਤ ਧੰਨਵਾਦ ਬਾਈ।
ਬਣਾ
ਲਓ ਵੀ ਬਰਬਰੀ ਬੱਕਰੇ ਦਾ ਸੌਦਾ ਕਰ ਰਿਹਾ ਮੋਟੂ।
ਚੱਕ ਕੇ ਵੇਖ, ਛਿੱਕਾ ਹੀ ਪਿਆ। ਲੈ ਉਹ ਜਾ ਯਾਰ,
ਤਿੰਨ ਕਿਲੋ ਮੀਟ
ਹੈ
ਕਰ ਲੋ ਕਰ ਲੋ ਲੈ ਰਕਮ ਦਾ ਕੰਮ।
ਤੂੰ ਦਲਾ ਦਾ ਮੰਗੇਗਾ, ਮੈਂ ਦੇਣਾ ਨਹੀਂਗਾ। ਕਿਉਂ ਬਈ?
ਹਾਂ,
ਰੋਟੀ ਬਣ ਗਈ? ਚੱਲ ਲੈ ਜਾ ਘਰੇ, ਉਹਨਾਂ ਨੂੰ ਖਵਾ ਦੂੰਗਾ।
ਬਈ ਰੋਟੀਆਂ ਇੱਥੇ ਆ ਲਿਆ ਕਰੋ। ਨਹੀਂ ਅਸੀਂ ਕਾਟ ਵੰਡਿਆਵਾਂਗੇ ਵੀ ਘਰੇ ਖਾਂਦੇ ਰੋਟੀ।
ਆ ਲੈ ਜਾ ਗੈਸ।
ਨਹੀਂ ਵੀ
ਉਹ ਠੀਕ ਹੈ, ਜੱਗਿਆ ਘਾਟਾ ਨਹੀਂ ਤੇਰੇ ਪਾਉਣ ਦਾ,
ਕਿੰਨੇ ਆਖਤਾ?
ਕੀ ਕਿਹਾ ਤੂੰ ਮੈਨੂੰ? ਦੱਸ ਦੱਸ ਦੱਸ
ਭਾਈ ਤੈਨੂੰ ਘਾਟਾ ਨਹੀਂ ਪਾਉਂਦੇ ਇੱਕ ਵਾਰ।
ਘਰੇ ਝੂਠ
ਠੀਕ ਹੈ, ਬਸ ਯਾਰ ਇਹ ਤਾਂ ਛੇੜਾ ਫਿਰਦਾ।
ਦੱਸ ਦੱਸ ਲੈ ਦੱਸ ਵੀ ਯਾਰ।
ਕੋਈ ਦੱਸੇਗਾ ਤਾਂ ਫੇਰ ਹੀ ਪਤਾ ਲੱਗੂ।
ਠੀਕ ਹੈ ਜਾ
ਚੱਲ ਪਰੇ ਫੜ।
ਦੰਦਾ ਤਾਂ ਆਪ ਨਹੀਂ, ਦੂਜੇ ਕਿੱਥੋਂ ਦੇ ਦੂਗੇ ਅੱਗੇ? ਦੰਦਾ ਤਾਂ ਆਪ ਹੀ ਨਹੀਂ ਹੈ।
ਹਾਂ
ਮੈਂ ਤਾਂ ਸੌਦਾ ਕਰਨਾ ਤੇ ਕਿਹੜਾ ਲੋਟ ਕਮਾਉਣੀ ਦੇ ਚ।
ਹੈ ਬਾਈ, ਭੁੱਟੋ ਤੈਨੂੰ ਮੈਨੂੰ ਦੇਈ ਜਾਂਦਾ ਤਿੰਨ ਹਜ਼ਾਰ ਰੁਪਿਆ, ਕਮਾਲ।
ਆਹ ਫੁੱਟੋ ਦੇ ਜਾਂਦਾ, ਫੁੱਟੋ ਦੇ ਫੁੱਟੋ ਪਤਾ, ਫੁੱਟੋ ਉੱਤੋਂ ਪੈਸੇ ਦਿੰਦਾ ਹੈਗਾ ਇਹ।
ਪੱਚੀ ਸੌ ਦਾ ਹੋ ਗਿਆ। ਨਹੀਂ, ਪੱਚੀ ਸੌ ਦਾ ਕੌਣ ਦੇ ਦੂਗਾ? ਕੌਣ ਦੇਊਗਾ ਯਾਰ ਪੱਚੀ ਸੌ ਦਾ ਇਹੋ ਜਿਹਾ ਛਿੱਕੇ ਵਰਗਾ? ਕੌਣ ਦੇਊਗਾ?
ਇਹਦਾ ਕਰਦੇ ਸੌਦੇ ਦਾ।
ਹਾਂ, ਕੌਣ ਦੇਊਗਾ ਛਿੱਕੇ ਵਰਗਾ ਪੱਚੀ ਸੌ ਦਾ ਬਾਈ ਯਾਰ?
ਕਿਲੋ ਮੇਮਣ
ਹੈ
ਦੋ ਕਿਲੋ ਮੇਮਣ ਹੈ
ਹੈ ਤਾਂ ਸਿੱਖਿਆ
ਕਰ ਲਾ ਚੈੱਕ ਬਾਈ।
ਨਹੀਂ ਤੂੰ ਵੜ ਲੈ ਯਾਰ, ਮੈਂ ਸਾਰਾ ਮੀਟ ਲੈ ਜਾਊਂਗਾ, ਤੂੰ ਪੈਸੇ ਲੈ ਲੈ ਮੇਰੇ ਤੋਂ ਸਾਰੇ ਦੀ। ਕਿਉਂ ਨਾ ਮੈਂ ਗੋਰਿਆ?
ਹਾਂ ਜਾ ਯਾਰ, ਪੰਜ ਕਿਲੋ ਹੈ ਨੀ ਗੋਪੀ?
ਚਾਰ ਕਿਲੋ ਹੈਗਾ।
ਹੈ
ਇਹਨਾਂ ਦਾ ਇਕੱਲਾ ਹੀ ਖਾ ਜਾਏਗਾ ਤੂੰ।
ਉੱਥੇ ਹੀ ਖਾ ਦੂੰਗਾ।
ਪੰਜ ਛੇ ਤੀਹ ਤਿੰਨ ਦਾ ਤਾਂ ਸਿੱਧਾ ਹੀ ਆ।
ਅਸੀਂ ਫਿਰ ਅਸੀਂ ਠੂਠੀ ਫੜ ਲੈਂਦੇ ਆ, ਅਸੀਂ ਠੂਠੀ ਫੜ ਲੈਂਦੇ ਆ,
ਤੇ ਸ੍ਰੀ ਖਰੋੜੇ
ਆਲਾ ਫੜਿਆ ਨਬੇੜਾ ਯਾਰ, ਉਹਦਾ ਕਰ ਯਾਰ।
ਅਸੀਂ ਅਸੀਂ ਠੂਠੀ ਫੜ ਲੈਂਦੇ ਆ।
ਬਾ ਮੈਂ ਤਾਂ ਹਾਂ ਨਾਲ ਹੀ ਨਿਬੇੜਦੀ ਆ। ਪੂਰੇ ਤਿੰਨ ਹਜ਼ਾਰ ਦਾ ਹੋ ਗਿਆ ਲਿਖਾਈ ਆ।
ਉਹ ਮੈਂ ਤਾਂ ਦੋ ਹਜ਼ਾਰ ਤੋਂ ਵੱਧ ਲੈਣਾ ਹੀ ਨਹੀਂ ਮੈਂ ਤਾਂ।
ਜਾ ਓਏ ਪਾਸੇ ਹੋ ਜਾ ਹੁਣ। ਦਿੰਦੇ ਆ ਤੈਨੂੰ ਪੰਦਰਾਂ ਸੌ ਪੰਜ ਸੌ ਹੋਰ ਦੇ।
ਬਸ ਮੈਂ ਦੱਸਾਂ ਇਹ ਦਾ ਮੰਗਿਆ
ਆਹ ਨਾ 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 ਨਾ, ਜਿਵੇਂ
ਕੀ ਮੰਗਿਆ ਬਾਈ ਜੱਗੇ ਇਹਦਾ ਬਾਈ?
ਚੌਦਾਂ ਹਜ਼ਾਰ ਰੁਪਏ
ਚੌਦਾਂ ਹਜ਼ਾਰ। ਲਓ ਬਾਈ, ਬਾਈ ਸਰਪੰਚ ਬੱਬੂ ਦੀ ਆ
ਤੂੰ ਲਾ ਦੇ ਕੁਛ
ਆਖਰੀ ਹੱਥ
ਬੱਕਰੀ ਇਹ, ਚੌਦਾਂ ਹਜ਼ਾਰ ਮੰਗਿਆ। ਕੀ ਲਾਇਆ ਬਾਈ?
ਕੁਛ ਨਹੀਂ ਲਾਇਆ।
ਲਾ ਫਿਰ
ਇੱਥੇ ਪਾ ਦੇ ਯਾਰ।
ਪੱਕੇ ਲਾਈ ਰੁਪਈਏ, ਕੱਚੇ ਨਾ ਲਾਈ।
ਉਹਦੇ ਤੇ ਪੁੱਛਿਆ ਹੈਗਾ, ਮੈਂ ਤਾਂ ਥੋੜੇ ਤੇ ਪੁੱਛਿਆ ਹੈਗਾ, ਮੈਂ ਇਹਨੂੰ ਵੀ ਹੱਥ ਮਾਰਿਆ ਹੈਗਾ।
ਥੋੜਾ ਨਹੀਂ
ਇਹ ਕਿਹਦੀ ਇਹ ਇਹ ਬਾਈ ਆ ਕਿਹਦੀ ਇਹ?
ਲਾ ਅੱਗੇ ਬਣ ਗਿਆ ਭੈਣ ਦੀ ਲੰਨ ਲਵੇ ਫੜ ਲਾ ਆ ਲੈ ਫੜ ਕਰੇ
ਆ ਬਾਈ ਇਹਨਾਂ ਦੀ ਹੈ।
ਕੀ ਹੈਗਾ ਜੋੜੇ ਦਾ ਹੀ ਨਿੱਕੀ ਦੀ ਗੱਲ ਕਰੀ ਮੈਂ
ਚੂੜਾ ਹੈ ਮੁੱਲ ਚੂੜੇ ਦਾ।
ਦਸ ਹਜ਼ਾਰ ਦਾ ਜੋੜੇ ਦਾ ਯਾਰ, ਬਸ ਹੋਰ ਦੱਸ।
ਚੱਲ ਜਾਇ ਨਹੀਂ ਮੰਗੇ
ਨਹੀਂ ਨਹੀਂ ਸਹੀ ਆ ਬਸ।
ਛੇ ਛੇ ਹਜ਼ਾਰ ਦਾ ਦੇ ਜੋੜਾ ਦਾ।
ਜਾ ਭਰਾਵਾ ਤੂੰ ਮੈਨੂੰ ਦੇ ਲਿਆ ਕੇ, ਮੈਂ ਤੈਨੂੰ ਸੱਤ ਦੇ।
ਇਸੇ ਦਾ ਤੇਰਾ ਧੱਕਾ ਜਾ।
ਮੇਰੇ ਤੇਰੀ ਮਰਜ਼ੀ ਹੈ ਬਸ,
ਆਹ ਫੜ, ਤੂੰ ਦੱਸ ਦੇ ਜੇ ਤੇਰੀ
ਇਹ ਤੋਂ ਆਪਾਂ ਯਾਰ ਘੱਟ ਦੇਣੀ ਨਹੀਂ ਬਈ, ਵਿਕਣ ਜਾਂ ਨਾ ਵਿਕਣਾ ਇਹ ਨਹੀਂ ਆਪਾਂ ਨੂੰ ਗੱਲ।
ਚੰਗੇ ਚੰਗੇ ਲੱਗੇ ਰੱਖ ਲੈ। ਇਹ ਹੈ ਕੀ ਇਹ?
ਬੱਕਰਾ ਹੈ ਉਹਦਾ ਤਾਂ ਅੰਦਰ ਹਾਲਾਤ ਆ, ਤੂੰ ਮਾਰ ਮਾਰ ਹੁੱਜਾਂ।
ਕਰਾਂ ਕੋ। ਸੱਤ ਹਜ਼ਾਰ ਦੀ ਜੋੜੀ
ਨਹੀਂ ਯਾਰ,
ਆ ਲੈ ਆ ਫੜਾ।
ਫੜ ਜਾ ਓਏ।
ਨਹੀਂ ਹਾਂ ਕਿੱਥੇ ਭਰਾਵਾ
ਕੀ ਕਹਿ ਕੇ ਮੋੜਦਾ ਫਿਰ?
ਉਹਦੇ ਕਿੰਨੇ ਲੈ ਕੱਲੇ ਕਿੰਨੇ ਲਏਗਾ ਉਹਦੇ?
ਕਿਹੜੇ ਦੇ ਬੱਕਰੇ ਦੇ? ਹਾਂ ਚਾਰ ਹਜ਼ਾਰ।
ਇਹ ਦਾ
ਇਹ ਤਾਂ ਵੇਖ ਲੈ ਹੁਣ ਤੂੰ ਆਪ ਹੀ
ਚਾਰ ਦੀ ਕੱਲੀ ਯਾਰ।
ਆ ਫੜ ਯਾਰ।
ਚਾਰੂ ਆ ਬੱਕਰੀ ਚੰਗੀ।
ਹੈ ਕੀ ਇਹ?
ਸੂਣ ਵਾਲੀ ਆ ਬਈ ਇਹ, ਉਹ ਗੱਭਣ ਆ ਇਹ ਦੋ ਮਹੀਨਿਆਂ ਦੀ, ਦੋ ਮਹੀਨਿਆਂ ਦੀ।
ਕਿੰਨੇ ਮਹੀਨੇ ਗੱਭਣ ਹੈਗੀ? ਕਿੰਨੇ ਮਹੀਨੇ ਦੀ?
ਚਲ ਪੰਤਾਲੀ ਸੌ ਦੀ ਹੋ ਗਈ ਯਾਰ।
ਗੱਭਣ ਤਾਂ ਹੈ ਨਹੀਂ ਯਾਰ।
ਨਹੀਂ ਯਾਰ ਨਹੀਂ,
ਇਹ ਦੋਨੇ ਦੇ ਦੋਨੇ ਦੇ ਦੇ ਯਾਰ, ਵੇਖ ਲੈ,
ਮੈਂ ਤਾਂ ਤੈਨੂੰ ਆਖਿਆ ਲੈ ਜਾ ਤੂੰ ਦੋਨੇ ਲੈ ਜਾ।
ਦੋਨੇ ਦੇ ਦੋਨੇ ਦੇ ਦੇ।
ਸੱਤ ਲਾਇਆ ਦੋਵਾਂ ਦਾ।
ਹਾਂ ਛੀ ਲਾ
ਫੇਰ ਬਾਈ ਕੀ ਕਸਰ?
ਆਪਾਂ ਯਾਰ ਵੱਧ ਤੋਂ ਵੱਧ ਇਹਨੂੰ ਮਾਨਤਾਨੇ ਦਾ ਪੰਜ ਸੌ ਦਾ ਕਰ ਦਿੰਦੇ ਵੀ ਦਸ ਤੋਂ।
ਨਹੀਂ ਧੱਕਾ ਫਿਰ, ਜਿਵੇਂ ਇਹਨੇ ਵਿੱਚ ਰੋਟੀ ਕਮਾਉਣੀ ਆ,
ਉਹ ਕਮਾਉਣੀ ਤਾਂ ਹੈਗੀ ਆ ਫਿਰ, ਐਂ ਤਾਂ ਨਹੀਂ ਯਾਰ।
ਕੱਲਾ ਮੇਮਣਾ ਦੇ ਦੇ ਦੇਣਾ ਭਾਵੇਂ ਤੂੰ ਗੱਭਣ ਰੱਖ ਲੈ ਤੇਰੀ। ਕਿਉਂ ਨਾ ਬਾਈ,
ਨਹੀਂ
ਦੋ ਬਣਾਉਣੇ ਨੇ ਦੋਵੇਂ
ਜੋੜੀ ਬਣਾਉਣੀ ਆ।
ਇੱਕ ਆ ਬਲੀ
ਬੋਲੋ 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 ਨਵੇੜੋ। ਮੇਵਣੇ ਦਾ ਕੀ ਦਿੰਨਾ ਤੂੰ?
ਮੁੱਲ ਕਰੂਗਾ ਫੇਰ ਹੀ ਦੱਸੂਗਾ।
ਮੈਂ ਤਾਂ ਤੈਨੂੰ ਦੱਸਿਆ ਹੁਣ,
ਕਿਉਂ ਭਾਰਾ ਕੀ ਭਾਰਾ
ਉਹਨੇ ਤੂੰ ਆਪਦੇ ਹਿਸਾਬ ਨਾਲ ਲਾਏ, ਆਪਾਂ
ਉਹ ਕੁਆਲਿਟੀ ਚ ਆ।
ਯਾਰ, ਤੇਰਾ ਮਤਲਬ ਕਿੰਨੇ ਮਰਜ਼ੀ ਮੰਗੇ।
ਤੂੰ ਆਪ ਜਿੰਨੇ ਮਰਜ਼ੀ ਲਾਏ, ਕਿਹੜਾ ਕੋਈ ਮੁੱਛ।
ਯਾਰ ਆਪਾਂ ਨੂੰ ਆਪਾਂ ਦਾ ਤੋਂ ਗਿਆਰਾਂ ਸੌ ਬਚ ਗਿਆ, ਸਿੱਧੀ ਗੱਲ ਆ। ਕਿਉਂ ਬਾਈ?
ਹਾਂ
ਠੀਕ ਹੈ ਨਾ?
ਹਾਂ,
ਤੂੰ ਵੇਖ ਹੁਣ ਵੀ ਤੂੰ ਕਿੰਨੇ ਬਚਾਉਣੇ ਆ
ਕਿਉਂ ਦਾ ਦਿਲ ਤੋੜ ਦੂ।
ਯਾਰ। ਇਹਨੂੰ ਪਤਾ ਉਦੋਂ ਸਾਹਮਣੇ ਲਿਆ
ਗਿਆਰਾਂ ਸੌ ਮੈਨੂੰ ਦੇ ਕੇ ਜਾਊਗਾ ਅੱਜ, ਦੇਣਾ ਕਿਸੇ ਨੂੰ।
ਕਿੰਨਾ।
ਗਿਆਰਾਂ ਸੌ ਮੈਨੂੰ ਦੇ ਕੇ ਜਾਊਗਾ।
ਕੋਈ ਨਹੀਂ, ਮੇਰਾ ਚੱਲਦਾ ਦੋਨੇ ਦੋਨਾਂ ਦਾ ਨਿਬੇੜਨਾ ਆਪਾਂ ਨਿਬੇੜਦੇ ਬਸ।
ਹਾਂ
ਆਏ ਤੇਰੇ ਸਾਹਮਣੇ ਪੱਟੇ ਪਾਏ ਸੀ।
ਨਹੀਂ ਮੋਟੂ ਤੈਰਨਾ ਨਹੀਂ ਕਦੇ ਧੱਕਾ ਕਰਨ ਨੂੰ ਜੀ ਨਹੀਂ ਕਰਦਾ ਯਾਰ ਤੈਨੂੰ ਤਾਂ ਕਿ ਨਹੀਂ ਬਾਈ?
ਦੋਨੇ ਚੀਜ਼ ਦੇ ਦੇ ਹਾਂ ਦੋਨੇ ਚੀਜ਼ ਦੇ।
ਨਹੀਂ ਬੰਦਾ ਸਾਫ਼ ਆ ਇਹ,
ਨਵੇੜਾ ਤਾਂ ਮੰਨੇਗਾ ਮੇਰੀ ਤਾਂ
ਮੈਂ ਵੇਚਣ ਨੂੰ ਤਾਂ ਪੈਂਤੀ ਸੌ
ਇਹ ਬੰਦਾ ਸਾਰਿਆਂ ਨਾਲੋਂ ਵਧੀਆ।
ਗੱਲ ਸੁਣ,
ਦਾ ਵੇਚ ਦਿੰਦਾ ਇਹ,
ਯਾਰ
ਹੂੰ
ਚਾਰ ਹਜ਼ਾਰ ਦਾ ਵਿਕ ਜਾਣਾ।
ਸਰਪੰਚ ਪੰਜ ਸੌ ਘੱਟ ਜੂਗਾ ਕੋਈ ਨਹੀਂ ਜਮੀ
ਆਲਾ ਕਰਨ ਲੱਗਿਆ ਮੋਟੂ ਇੱਧਰ ਹੁਣ ਆਪਦਾ ਧਿਆਨ ਰੱਖ।
ਸਹੀ ਆ ਵੀ ਆਪਣੀ ਨੂੰ ਹੁਣ ਤੈਨੂੰ ਪਤਾ ਹੀ ਆ।
ਆਲਾ ਫੜ ਹੁਣ ਮੋੜੀ ਨਾ ਬਸ, ਆਲਾ ਫੜ, ਆਲਾ ਫੜ। ਪਝੱਤਰ ਸੌ ਦੀ ਜੋੜੀ ਹੋਊਗੀ। ਚੁੱਪ ਕਰਕੇ ਫੜ।
ਦੇ ਯਾਰ ਪੈਸੇ ਗਿਣ ਮੋਟੂ,
ਪੰਦਰਾਂ ਸੌ ਪਾਦਾ ਬੈਠ ਪਿੱਛੇ ਕੱਢ ਪੈਸੇ।
ਸਾਰਾ
ਮੋਟੂ ਗਿਣ ਪੈਸੇ ਓਏ।
ਉਹ ਗੱਲ ਆ ਬਾਟੀ
ਨਹੀਂ ਨਜਰ
ਉਹ ਗੱਲ ਆ
ਉਹ ਲਿਆ ਪੈਸੇ ਕੱਢ ਯਾਰ, ਹੁਣ ਜੇ ਸੌਦਾ ਕਰਾਉਣ ਲੱਗੀ ਹੈ ਕੋਈ ਲਿਖਾਈ ਆਪੋ ਆਪਣੀ।
ਲਿਖਾਈ ਕਰਾ ਦੇ ਉਹਦੀ। ਨਹੀਂ ਆਪਣੇ ਨੂੰ ਚੱਲਦਾ।
ਉਹ ਠੀਕ ਹੈ ਬਾਈ।
ਕਿੰਨੇ ਦਾ ਕਰਤਾ?
ਸਾਢੇ ਪੈਣ ਦਾ।
ਦੇ ਫਿਰ ਯਾਰ ਬਾਈ,
ਗੋਰੇ
ਪੈਨ ਦੀ ਹੋਊਗੀ।
ਆਹ ਸਾਢੇ ਪੈਣ ਦੀ ਹੋਣੀ। ਚਾਰ ਸੌ ਤੈਨੂੰ ਪੈਣੀ ਪੈਣੀ ਸੀ।
ਨਹੀਂ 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 ਉਹ ਤਾਂ ਠੀਕ ਆ ਤੇਰੀ ਗੱਲ ਮੰਨ।
ਪਹਿਲਾਂ ਅੱਠ ਤੇ ਲਿਖਾਈ ਤੇਰੀ ਕੀਤੀ ਸੀਗੀ, ਅੱਠ ਤੇ ਲਿਖਾਈ ਇਹਦੀ ਕੀਤੀ, ਸੌ ਹੀ ਪਾਇਆ ਜਾਂ ਹੋ ਗਏ ਯਾਰ, ਬਸ
ਹਾਂ ਨਹੀਂ ਨਹੀਂ ਨਹੀਂ, ਆ ਲੈ ਕੋਈ ਨਹੀਂ ਯਾਰ, ਲਿਖਾਈ
ਸਹੀ ਹੈ।
ਹੋ ਗਏ।
ਲਿਖਾਈ ਆਪੋ ਆਪਣੀ, ਫਿਰ ਫੜਨੇ ਫੜ ਲੈ, ਨਹੀਂ ਤਾਂ ਰਹਿਣ ਦੇ ਯਾਰ।
ਉਹ ਬਾਈ ਯਾਰ ਹੁਣ ਤੂੰ ਹੀ ਨਾ ਹੈਂਡ ਕਰ।
ਨਹੀਂ ਯਾਰ, ਬਸ ਰਹਿਣ ਦੇ ਫਿਰ।
ਲਿਖਾਈ
ਹਾਂ
ਉਹ ਨਹੀਂ ਵੇਚਣੇ ਗਾਣੇ।
ਉਹ ਬਾ ਲਿਖਾਈ ਕਰਾ ਦੇ ਫਿਰ ਹੁਣ ਯਾਰ, ਮੈਂ ਬੰਨੀ ਦੇ ਜਾ ਹੋ ਗਏ ਯਾਰ।
ਉਹ ਇਹ ਤਾਂ ਗੱਲ ਆ ਯਾਰ। ਨਹੀਂ ਯਾਰ ਮਖਾ ਉਹ ਨਹੀਂ ਯਾਰ, ਉਹ ਨਹੀਂ ਮਖਾ।
ਪੈਸੇ ਗਣਾ ਬਈ ਅੱਠ ਹਜ਼ਾਰ ਸਾਢੇ ਅੱਠ ਗਣਾ, ਲਿਖਾਈ ਉਹ ਕਰਾਊਗਾ।
ਕਿਵੇਂ? ਚੱਲ ਹੋ ਗਿਆ।
ਜਾ ਹੋ ਗਏ
ਰੱਖ ਲਾ ਬਾਈ, ਓਏ ਇੰਨੀ ਇੱਜ਼ਤ ਨਹੀਂ ਕਰੀਦੀ ਹੁੰਦੀ। ਮੰਨ ਜਾ ਮੇਰੇ ਆਖੇ, ਤੂੰ ਦੁਸ਼ਮਣ ਨਹੀਂ ਸਾਡਾ। ਤਾਂ ਗਿਣੋ ਪੈਸੇ ਬਈ।
ਪੈਸੇ ਗਿਣੋ।
ਲਓ ਵੀ ਸੱਜਣੋ, ਬੱਕਰੀ ਤੁਹਾਨੂੰ ਦਿਖਾ ਦਿੰਨੇ ਆ। ਆਹ ਬਰਬਰੀ ਕ੍ਰਾਸ ਬੱਕਰੀ ਆ, ਮਗਰ ਬੱਚਾ ਤੇ ਗੱਭਣ ਆ ਇਹ ਦੋ ਮਹੀਨਿਆਂ ਦੀ। ਦੋ ਮਹੀਨਿਆਂ ਦੀ ਗੱਭਣ ਆ ਬਾਈ ਇਹ ਜੁੱਪੇ।
ਗਰੰਟੀ ਆ ਬਾਈ?
ਹਾਂ ਹਾਂ, ਫੁੱਲ ਗਾਰੰਟੀ ਹੈ। ਬੱਕਰੀ ਦੀ ਸੀ ਜਾਂਦੀ ਆ। ਕੁਆਲਿਟੀ ਦਾ ਮਾਲ ਹੀ ਖਰੀਦਦਾ ਬਾਈ ਵੀ,
ਹਾਂ, ਇਹਦੇ ਕੋਲ ਸਾਰੀ ਆ ਯਾਰ ਕੁਆਲਿਟੀ। ਹਾਂ,
ਕੋਈ ਨਹੀਂ ਕਰ ਲਗੇ ਬੋਣੀ ਫਿਰ ਕੀ ਆ, ਕਰ ਤਾਂ ਧੱਕਾ ਹੀ ਗਿਆ ਤੂੰ।
ਚੱਲਦਾ ਹੀ ਕੁਆਲਿਟੀ ਤੇ।
ਕੌਣ ਆ?
ਰਹਿਣ ਦੇ, ਹਜੇ ਵੀ ਤੈਨੂੰ ਸ਼ਵਾਨਾ ਮੈਂ, ਰਹਿਣ ਦੇ ਜੇ ਤੈਨੂੰ ਨਹੀਂ।
ਉਹ ਰਾਤ ਵਾਲੇ ਤਾਂ ਪਈ ਸੀ ਪੇਟੀ, ਮੈਂ ਕਿਹਾ ਉੱਥੇ।
ਇਹਦਾ ਐਤਕੀ ਮੇਰੇ ਕੋਲ ਸੂਪ ਹੀ ਆਉਣ ਫੇਰ ਬਣ ਗਈ ਸੀਗੀ। ਮੈਂ ਕਿਹਾ ਚੱਲ ਯਾਰ
ਉਹਦੇ ਪੈਸੇ ਵੀ ਉਹਦੇ ਪੈਸੇ ਵੀ ਦੇਣੇ ਨਹੀਂ ਕਿਸੇ ਨੇ। ਪੇਟੀ ਦੇ ਉੱਤੇ ਰੱਖਿਆ,
ਕਿਵੇਂ?
ਪੇਟੀ ਰਾਤ ਵਾਲੀ ਉੱਥੇ ਪਈ ਸੀ।
ਕੋਈ ਨਹੀਂ
ਚੱਲ
ਮੇਰਾ
ਇਹ ਕਹਿੰਦਾ
ਕਰ ਕਰ
ਗਣਾ ਗਣਾ ਪੂਰੀ ਆ।
ਉਹ ਭਰਾਵਾ ਨਹੀਂ ਵੱਧ
ਇੱਕ ਇੱਕ ਮਿੰਟ, ਇੱਕ
ਉਹ
ਦਿੰਦੇ, ਉਹ
ਇੱਕ
ਮੈਂ ਕਿਹੜਾ ਵੱਧ
ਮੱਛੀ
ਇੱਕ ਮਿੰਟ। ਨਹੀਂ ਨਹੀਂ, ਵੱਧ ਨਹੀਂ,
ਦਿੰਦਾ।
ਮੰਗਾਵਾਂਗੇ ਜੇ ਵੱਧ ਆ ਜਾਣਗੇ
ਵੱਧ
ਬੜਾ ਚੀੜਾ।
ਤਾਂ।
ਵੱਧ ਨਹੀਂ, ਵੱਧ ਨਹੀਂ, ਕੋਈ ਗੱਲ ਨਹੀਂ। ਵੈਸੇ ਤਾਂ ਕੰਮ ਆ, ਉਹ ਨਹੀਂ ਕੋਈ ਗੱਲ, ਦੋ ਵਾਰੀ ਗਿਣੋ। ਮੇਰੇ ਵੱਧ ਬਥੇਰੇ ਵਾਰੀ ਗੱਲ ਪੈਣ।
ਇਹ ਕਹਿੰਦਾ ਰਾਹ 'ਚ ਟੁੱਟ ਜਾਣਗੇ।
ਹਾਂ, ਉਹਦੇ ਪੈਸੇ ਵੀ ਰਹਿੰਦੇ ਮੈਨੂੰ ਲੱਗਦੇ ਦੇਣੇ ਵਾਲੇ।
ਪਤਾ ਮੁੰਡੇ ਨੂੰ।
ਆ ਵੀ ਚੱਕੋ ਕਿੱਧਰ ਗਿਆ?
ਕੋਈ ਨਹੀਂ, ਕੋਈ ਨਹੀਂ, ਕੱਢ ਦੇ ਪਰਚੀ ਬਈ।
ਲੈ ਆਪਣ ਭੂਮੀ ਪਕੜ ਝੋਲਾ, ਹੁਣ ਝੋਲੇ ਦੀ ਜ਼ਰੂਰਤ।
ਝੋਲਾ।